स्टेट सर्विस लेनी है तो इस बच्चे की ले सकते हैं। देखें, बिल्कुल सपोर्टलेस है।
ਆ ਵੀਰ ਹੋਣਾਂ ਦੀ ਸਟਾਲ ਆ ਤੇ ਜਿਹੜਾ ਵੀ ਭਰਾ ਘੋੜਿਆਂ ਮੇਲੇ ਤੇ ਆਵੇ, ਇਹਨਾਂ ਦੀ ਇੱਥੇ ਜ਼ਰੂਰ ਹਾਜ਼ਰੀ ਲਾ ਕੇ ਜਾਇਓ। ਤੇ ਬਾਈ ਹੋਣਾਂ ਦੀ ਸਫਾਈ ਬਹੁਤ ਜ਼ਿਆਦਾ ਆ ਤੇ ਬਾਕੀ ਚਾਹ ਕੁੱਲ ਚੀਜ਼ ਜੀ।
ਗਰੀਬ ਕੁੜੀਆਂ ਵਾਸਤੇ ਫ੍ਰੀ ਆ।
ਕਿਵੇਂ ਕਹਿੰਦੇ ਤੁਸੀਂ ਵੀਰੇ ਗਰੀਬ ਕੁੜੀਆਂ ਬਾਰੇ?
ਕੋਈ ਗਰੀਬ ਕੁੜੀਆਂ ਦਾ ਵਿਆਹ ਹੋਵੇ ਬਾਈ, ਕੋਈ ਧਾਰਮਿਕ ਕੋਈ ਪ੍ਰੋਗਰਾਮ, ਉਹਨਾਂ ਵਾਸਤੇ ਆਪਣੀਆਂ ਸਾਰੀਆਂ ਮਸ਼ੀਨਾਂ, ਕੌਫੀ ਵਾਲੀਆਂ, ਜੂਸ ਵਾਲੀਆਂ, ਲੇਬਰ, ਕੱਲੇ ਸਮਾਨ ਦੇ ਪੈਸੇ ਉਹਨਾਂ ਦੇ ਹੋਣਗੇ, ਆਪਣੀ ਲੇਬਰ ਫ੍ਰੀ ਹੋਊ, ਗੱਡੀ ਫ੍ਰੀ।
ਹਾਂਜੀ, ਅੱਛਾ, ਗੱਡੀ ਫ੍ਰੀ ਵੀ ਸਮਾਨ ਉਹਨਾਂ ਦਾ ਲੱਗਣਾ ਤੇ ਮਸ਼ੀਨਾਂ ਦਾ ਤੇ ਲੇਬਰ ਦਾ ਪੈਸਾ ਕੋਈ ਨਹੀਂ ਲੈਣਾ।
ਹਾਂ, ਸਮਾਨ ਉਹਨਾਂ ਦਾ, ਮਸ਼ੀਨਾਂ ਦਾ ਕੋਈ ਕਿਰਾਇਆ ਨਹੀਂ, ਕੁਛ ਵੀ ਨਹੀਂ, ਕੋਈ ਕਿਰਾਇਆ ਨਹੀਂ, ਕੋਈ ਲੇਬਰ ਦਾ ਕਿਰਾਇਆ ਨਹੀਂ, ਕੱਲਾ ਸਮਾਨ ਦੇ ਪੈਸੇ ਆਪਾਂ ਉਹਨਾਂ ਸਮਾਨ ਲਿਆ ਦੇ ਬਸ।
ਇਹ ਕੀ ਰੀਜਨ, ਇਹ ਗੱਲ ਦਾ ਕਾਰਨ ਕੀ ਹੈ ਬਈ? ਕੋਈ ਨਹੀਂ।
ਛੇ ਵਾਰ ਆਪਣੀ ਢਾਈ ਕਰੋੜ ਦੀ ਲਾਟਰੀ ਲੱਗੀ ਸੀ।
ਅੱਛਾ, ਢਾਈ ਕਰੋੜ ਦੀ ਲਾਟਰੀ ਲੱਗੀ ਸੀ।
ਹਾਂ, ਛੇ ਮਹੀਨੇ ਪਹਿਲਾਂ। ਹਾਂ, ਆਪਣੀ ਢਾਈ ਕਰੋੜ ਦੀ ਲਾਟਰੀ ਨਿਕਲੀ ਆ ਰਾਮਪੁਰੇ, ਰਾਮਪੁਰਾ ਫੂਲ।
ਕਦੋਂ? ਕਿੰਨਾ ਕਿੰਨਾ ਟਾਈਮ ਹੋ ਗਿਆ? ਕਦੋਂ?
ਛੇ ਮਹੀਨੇ ਹੋਏ ਜੀ।
ਅੱਛਾ, ਛੇ ਮਹੀਨੇ ਹੋਏ ਆ ਲਾਟਰੀ ਪਾਈ ਸੀ ਤੁਸੀਂ, ਲਾਟਰੀ ਨਿਕਲੀ ਢਾਈ ਕਰੋੜ ਦੀ।
ਹਾਂ ਹਾਂ, ਹਾਂਜੀ, ਹਾਂ, ਨਿਕਲੀ ਢਾਈ ਕਰੋੜ ਦੀ ਆਪਣੀ। ਹਾਂ, ਤਾਂ ਕਰਕੇ ਆਪਣੀ ਸੇਵਾ ਫ੍ਰੀ।
ਅੱਛਾ ਅੱਛਾ, ਸੇਵਾ ਤੁਸੀਂ ਲਾ ਦੀ, ਗਰੀਬ ਕੁੜੀ ਦਾ ਵਿਆਹ ਹੋਵੇ ਜਾਂ ਧਾਰਮਿਕ ਸਥਾਨ ਤੇ ਪ੍ਰੋਗਰਾਮ।
ਹਾਂ ਹਾਂ।
ਹਾਂ, ਦੋਨੋਂ ਨਿਕਲ
ਲਿਆ ਵੀ
ਦੇਖੀ ਹੋਈ ਨੇੜੇ ਓਏ, ਐਵੇਂ ਆ ਜਾ।
ਉਹ ਯਾਰ ਮੇਰਾ ਬਹੁਤ ਜ਼ਿਆਦਾ ਬਾਂਦਰਾਂ ਨਾਲ ਤੂੰ ਫੜ ਇਹਦਾ ਬਾਹਰ ਜਾ ਕੇ।
ਹੈ ਕੌਣ? ਮੈਂ ਤਾਂ ਨੇੜੇ ਨਹੀਂ ਆਉਂਦਾ ਤੇਰੇ। ਚਲਾਉਂਦੀ ਆ ਟਰੈਕਟਰ, ਚਲਾਊਗੀ, ਹਟਦੀ।
ਪੀਊ ਕਿਵੇਂ ਹਣ?
ਉਹ ਪੀ ਲਿਆ, ਪੀਣਿਆ ਨੇ ਕਿਹੜਾ ਡੋਲਤਾ।
ਆ ਜਾ, ਉਹ ਗਿੱਲੀ ਹੋ ਤਾਂ ਚੜ ਡੋਲ ਤਾ।
ਦੰਦ ਮਾਰ।
ਇਹ ਚੱਕ ਗਿਆ।
ਚੱਕ ਨਹੀਂ, ਉਹ ਡੋਲ ਦੂ। ਨਹੀਂ, ਚੱਕ ਲਾ, ਡੋਲੂਗੀ।
ਉਹ ਠੀਕ ਆ, ਵਧੀਆ। ਹੋਰ
ਮੁਕਤਸਰ ਦੱਸਣ ਨਹੀਂ ਦਿੱਤਾ ਤੁਹਾਨੇ।
ਕਿਵੇਂ ਆਏ ਤਾਂ ਸੀ ਯਾਰ?
ਤੁਸੀਂ ਨਹੀਂ ਆਏ, ਬਾਈ ਤਾਂ ਆਇਆ ਸੀ ਦੂਜੇ ਅ- ਦੂਜੇ ਤੁਹਾਡੇ ਨਾਲ ਦੇ
ਆਏ ਸੀ। ਕੌੜਾ ਆਏ ਸੀ ਯਾਰ, ਤੇਰੇ ਕੋਲ ਸਮਾਨ ਲੈ ਕੇ ਗਏ ਆ, ਝੁੱਲ ਲੈ ਗਿਆ, ਨਾਲੇ ਤੂੰ ਮਹਿੰਗੇ ਲਾ ਗਿਆ, ਨਾਲੇ ਝੁੱਲ ਲੈ ਕੇ, ਨਾਲੇ ਕਹਿੰਦਾ ਤੂੰ ਆਏ ਨਹੀਂ ਹੈ।
ਆਏ ਨੇ ਬਾਈ।
ਸਵੇਰੇ ਆਉਣਗੇ। ਹੋਰ ਕਿੰਨੇ ਦਿਨ ਹੋ ਗਏ ਕਿ ਕੱਲ ਆਇਓ?
ਕੱਲ ਆਏ।
ਭਰ ਜੂ ਮੇਲਾ ਹਨਾ।
ਔਰ
ਹੋਰ ਨਾ ਜੀ, ਬਸ ਚਾਹ ਹੀ ਚਾਹ ਬਣਾ ਲਈਏ, ਮੈਂ ਘੁੰਮ ਫਿਰ ਲਈ ਕਿ ਨਹੀਂ।
ਚਾਹ ਮੰਗਾਈਏ? ਚਾਹ।
ਮਾਰਦਾ ਛਾਲਾਂ ਕਿਉਂ?
भैया भैया एक बार रुको, मेरे को घोड़ा खोलने दो।
ਦੇਖੋ।
ਇੱਕ ਮਿੰਟ, ਆ ਟਾਈਟ ਕਰਨ ਵਾਲਾ ਇਹਦਾ ਘੋੜੀਆਂ ਰਾਹ ਚ ਬੰਨ ਰੱਖੀਆਂ ਨੇ।
ਹੋਰ ਮਹਾਰਾਜ
ਸਤਿ ਸ਼੍ਰੀ ਅਕਾਲ ਬਾਬੂ, ਠੀਕ ਹੋ?
ਠੀਕ ਆ, ਲਾਤੀ ਹਾਜ਼ਰੀ?
ਹਾਂਜੀ ਹਾਂਜੀ, ਆ ਗਏ ਜੀ।
ਠੀਕ ਆ। ਕਿੰਨੇ ਦਿਨ ਹੋ ਗਏ?
ਹੋਰ ਸੁਣਾਓ, ਠੀਕ ਹੋ? ਅਸੀਂ ਅਠਾਈ ਤਰੀਕ ਨੂੰ ਆਏ ਸੀ।
ਖੜ ਜਾ, ਖੜ ਜਾ, ਖੜ ਜਾ। ਵਾਹ ਜੀ ਕਿਆ ਵੀ ਇਹ ਕੰਨਾਂ ਕੁੰਨਾਂ ਦੇ ਇੰਡੀਕੇਟਰ ਲਾ ਦੇ ਤੇ।
ਮਿਹਨਤ ਹੈ ਯਾਰ, ਆਪਾਂ ਪੰਜ ਮਿੰਟ ਦੇਖਣ ਆਏ ਆ, ਵੱਡੇ ਭਾਈ ਪਾਸੇ ਹੋ ਜਾਓ।
ਚਲੋ ਚਲੋ ਚਲੋ, ਟਾਈਮ ਲੱਗਿਆ ਹੋਇਆ, ਕਰੋ ਕਰਿਆ ਨਾ ਪਿੱਛਾ। ਕੀ ਇਹਦੇ ਨੰਬਰ ਨੇ, ਕੀ ਪੁਆਇੰਟ ਨੇ, ਘੜੀ ਦੀ ਤਾਂ ਸਾਡੇ ਕੰਨਿਆ ਪੂਰੀ ਤਿਆਰੀ ਆ, ਕੰਮ ਤਾਂ ਓਕੇ ਆ, ਗੱਲਾਂ ਬਾਤਾਂ ਤੁਸੀਂ ਕਰ ਲਈਆਂ ਨੇ, ਬਾਕੀ ਉਧਰਲੀਆਂ ਕਲੀਅਰ। ਬਾਈ ਜੀ ਜੱਗੀ ਝਨੇਰ ਜਿਹੜਾ ਤੁਰਿਆਗਾ ਜੱਗੀ ਲੈ ਫੜਾ ਦੇ ਬਾਈ ਬੈਠਾ ਕੁਲਦੀਪ ਆਪਣਾ ਮੋਇਰ ਬੋਸੀ। ਬਹੁਤ ਵਧੀਆ ਦੌੜ ਲਾਈ। ਇਹ ਵੀ ਗੱਲਾਂ ਟਿਕਾਣੇ ਲਾਉਣ ਵਾਲੀਆਂ ਗੱਲਾਂ ਨੇ ਨਾ, ਸਾਈਡ ਹੋ ਜਾਓ। ਇਹ ਛੋਟਾ ਬਾਈ ਸਿਰ ਤੇ ਸਿਰ ਹੈਗਾ, ਜਿੱਤ ਪ੍ਰਾਪਤ ਕਿਹਨੂੰ ਦੇਣੀ ਹੈ ਤੁਸੀਂ? ਗਲਤ ਗੱਲਾਂ ਨਾ ਕਰੋ, ਮੇਲਾ ਬਣਾ ਦਿਓ ਯਾਰ, ਮੇਲਾ ਖਰਾਬ ਨਾ ਕਰੋ।
ਸਤਵੰਜਾ ਸੈਕਿੰਡ ਛਪੰਜਾ ਪੁਆਇੰਟ, ਸਤਵੰਜਾ।
ਨੇੜੇ ਪਿੰਡਾਂ ਦਾ ਫਾਇਦਾ ਹੁੰਦਾ, ਕੋਈ ਗੱਡੀ ਦਾ ਕਿਰਾਇਆ ਨਹੀਂ ਲੱਗਣਾ ਤੇ ਘੋੜੀ ਤੇ ਚੜ੍ਹ ਕੇ ਆ ਗਿਆ ਚੋਬਰ। ਥੱਲੇ ਨੱਚਦੀ ਨੁਕਰੀ ਨੇ, ਉੱਡਦੇ ਕਬੂਤਰ ਛੀਨੇ। ਕਿਉਂ ਉਹ ਲੈ ਲਈ ਪਰਚੀ, ਫੜ ਲਈ ਤੇ ਹੁਣ ਕਰਨ ਲੱਗਿਆ ਅੰਦਰ। ਕਰ ਲਾ ਭਰਾਵਾ, ਲਿਆ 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 ਲਿਆ, ਗਾਂਹ ਕਰ ਲਾ ਗਿਆਨੀਆਂ। ਇਹ ਕਿਉਂ ਲੈ ਇਹ ਨਹੀਂ ਯਾਰਾ, ਲਿਆ ਲਿਆ, ਅੜ ਗਈ ਅੜ ਗਈ ਅੜ ਗਈ ਅੜ ਗਈ, ਤੁਰ ਕੇ ਖਿੱਚ ਦੇ ਖਿੱਚ ਦੇ, ਇੱਕ ਅੱਖ ਤੋਂ ਦੀਂਦਾ ਨਹੀਂ ਇਹਨੂੰ। ਚੱਕ ਆ ਲੈਂਦਾ ਮੇਲੇ ਦੇ ਸਵਾਦ। ਆ ਜਾਓ ਹੁਣ, ਓਏ ਆ ਜਾਓ ਯਾਰ, ਆ ਜਾਓ ਆ ਜਾਓ। ਲਓ ਜੀ ਐਂਟਰੀ ਹੁੰਦੀ ਫਿਰ। ਵਛੇਰੀ ਆ ਗਈ, ਨੌਕਰੀ ਵਛੇਰੀ। ਪੁੱਛੀਏ ਇਹਨਾਂ ਨੂੰ। ਇੱਕ ਆ ਵੀਰਾ ਲਈ ਖੜਾ, ਇਹਦੀ ਬਣਾ ਦਿੰਦੇ ਯਾਰ ਹਨਾ ਬਾਈ ਹੁਣ ਹੈ, ਇਹਦੀ ਬਣਾ ਲਈ ਵੀਰੇ। ਪਹੁੰਚ ਗਏ ਵੀਰੇ ਮੇਲੇ ਤੇ?
ਹਾਂਜੀ, ਪਹੁੰਚ ਗਏ ਜੀ।
ਕਿਹੜਾ ਪਿੰਡ ਆਪਣਾ?
ਆਪਣਾ ਕਾਲਾ ਦੀ ਮੰਡੀ ਜੀ।
ਕਾਲੇ ਵਾਲੀ ਮੰਡੀ।
ਹਾਂਜੀ।
ਅੱਛਾ, ਕਿੰਨੇ ਜਾਨਵਰ ਲੈ ਕੇ ਆਏ ਹੋ?
ਆਪਾਂ ਦੋ ਹੀ ਲਿਆਏ ਆ, ਇੱਕ ਇਹ ਘੋੜੀ ਹੈ ਜੀ, ਉਹ ਵਛੇਰਾ ਜੀ।
ਇੱਕ ਆਹ ਤੇ ਅੱਛਾ, ਕਿੰਨੇ ਟਾਈਮ ਦੀ ਘੋੜੀ ਇਹ?
ਇਹ ਸੱਤ ਸਾਲ ਦੀ ਘੋੜੀ ਹੈ ਜੀ।
ਅੱਛਾ, ਸੱਤ ਸਾਲ ਦੀ ਆ।
ਤੇ ਪੰਜ ਮਹੀਨੇ ਪੰਜ ਮਹੀਨੇ ਗੱਭਣ।
ਗੱਭਣ ਖਾਲੀ ਆ? ਪੰਜ ਮਹੀਨੇ ਗੱਭਣ ਆ। ਕਿਹੜੇ ਤੋਂ?
ਇਹ ਨੁਗਰਾ ਘੋੜਾ, ਡੈਡੀ ਨੂੰ ਪਤਾ ਹੈਗਾ।
ਅੱਛਾ ਅੱਛਾ, ਕੀ ਮੁੱਲ ਕਰਦੇ ਦਾ?
ਮੁੱਲ ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਏ। ਤੇ ਫੋਨ ਠੀਕ ਆ, ਘੋੜੀ ਸੋਹਣੀ ਆ ਤੇ ਮੁੱਲ ਵੀ ਜਾਇਜ਼ ਹੀ ਕੀਤਾ ਵੀਰੇ ਨੇ।
ਸਵਾਰੀ ਵੀ ਬਹੁਤ ਸਾਫ ਆ।
ਨੰਬਰ ਦੱਸ ਦੇ ਤੇਰਾ।
ਨੰਬਰ ਤਿਰਾਨਵੇਂ ਪੰਜ ਸੌ ਇੱਕ ਛਿਆਹਠ ਪੰਜ ਸੌ ਛੱਬੀ।
ਹਾਂਜੀ, ਛਿਆਹਠ ਪੰਜ ਛੱਬੀ। ਆਹ ਕੀ ਲਾ ਰੱਖਿਆ ਤੇ?
ਇਹ ਆਪਾਂ ਜਿਹਤੋਂ ਲਈ ਆ, ਉਹਨਾਂ ਨੇ ਲਾ ਰੱਖਿਆ ਸੀ ਮਹਿੰਦੀ ਜੀ।
ਅੱਛਾ।